ਇੱਕ ਸਮਾਂ ਸੀ ਜਦੋਂ ਮਨੁੱਖ ਜਾਨਵਰਾਂ ਵਾਂਗ ਜੰਗਲਾਂ, ਗਾਰਾਂ, ਰੇਗਿਸਤਾਨਾਂ ਤੇ ਬੱਗਾਂ ਦੇ ਵਿੱਚ ਰਹਿੰਦਾ ਸੀ। ਜਾਨਵਰਾਂ ਵਾਂਗ ਖਾਂਦਾ ਤੇ ਜਾਨਵਰਾਂ ਵਾਂਗ ਲੜਦਾ ਸੀ। ਪੰਜ ਕੁ ਹਜ਼ਾਰ ਸਾਲ ਹੋਏ, ਇਸ ਵਿੱਚ ਥੋੜ੍ਹਾ ਅਨੁਭਵ ਦੀ ਮਾਤਰਾ ਵਧੀ ਤੇ ਇਸ ਨੇ ਆਪਣੀਆਂ ਅਗਲੀਆਂ ਦੋਹਾਂ ਲੱਤਾਂ ਨੂੰ ਬਾਹਾਂ ਬਣਾ ਲਿਆ। ਇਹਨਾਂ ਨਾਲ ਰੁੱਖਾਂ ਦੀਆਂ ਟਾਹਣੀਆਂ ਫੜਨ ਦੀ ਥਾਂ ਹੱਡ, ਲੱਕੜ ਦੇ ਡੰਡੇ ਤੇ ਪੱਥਰ ਫੜਨੇ ਤੇ ਵਗਾਹ ਮਾਰਨੇ ਸ਼ੁਰੂ ਕਰ ਦਿੱਤੇ। ਆਪ ਆਪਣੇ ਇੱਜੜ ਬਣਾਏ, ਜਿਸ ਦਾ ਇੱਕ ਸਰਦਾਰ ਹੁੰਦਾ ਸੀ। ਫਿਰ ਬਹੁਤੇ ਛੋਟੇ-ਮੋਟੇ ਸਰਦਾਰ ਬਣੇ। ਅਨੁਭਵ ਦੇ ਵਾਧੇ ਨਾਲ ਬੋਧ ਆਇਆ, ਹੱਕ ਆਏ, ਫਰਜ਼ ਆਏ, ਅਨੁਸ਼ਾਸਨ ਆਇਆ, ਸ਼ਬਦਾਵਲੀ ਆਈ, ਅੱਖਰ ਆਏ। ਪੱਥਰਾਂ ਤੇ ਪੱਥਰ ਨਾਲ ਲਿਖਣਾ ਸ਼ੁਰੂ ਹੋਇਆ ਅਤੇ ਫਿਰ ਪੱਤਰਾਂ ਤੇ ਸਿਆਹੀ ਨਾਲ। ਆਪਣੀ ਰੱਖਿਆ ਲਈ ਪੱਥਰਾਂ ਦੇ ਹਥਿਆਰ ਬਣਾਏ ਅਤੇ ਫਿਰ ਧਾਤਾਂ ਦੇ। ਇਕੱਲੇ ਦੁਕੱਲੇ ਲੜਨ ਦੀ ਥਾਂ ਟੋਲੀਆਂ ਵਿੱਚ ਲੜਨਾ ਸ਼ੁਰੂ ਹੋਇਆ। ਪੈਸੇ ਵੰਡੇ ਗਏ, ਲੜਾਕੇ ਬਣੇ, ਦਸਤਕਾਰ ਬਣੇ, ਵਪਾਰੀ ਬਣੇ, ਕਾਮੇ ਬਣੇ, ਜਿਨ੍ਹਾਂ ਵਿੱਚੋਂ ਕਿਸਾਨ ਤੇ ਮਜ਼ਦੂਰ ਬਣੇ। ਜ਼ੋਰਾਵਰ ਤੇ ਚਲਾਕ ਆਦਮੀ ਸਰਦਾਰ ਬਣੇ, ਸਿਆਣੇ ਤੇ ਪੜ੍ਹੇ ਲਿਖੇ ਪੰਡਤ ਬਣੇ, ਅਧਿਆਪਕ ਬਣੇ। ਅਤੇ ਜਦ ਇਸ ਸਭ ਕੁਝ ਦੇ ਨਾਲ ਅਰੱਖਿਆ ਦੇ ਡਰ ਉੱਡੇ, ਜ਼ਰੂਰਤ ਦੀਆਂ ਚੀਜ਼ਾਂ ਦੀ ਬਣਤਰ ਵਿੱਚ ਨਫਾਸਤ ਆਈ, ਲੋਕ ਕਲਾ ਆਈ ਤੇ ਫਿਰ ਸਰੀਰ ਦੇ ਮਨ ਤੋਂ ਉਚੇਰੀ ਕਿਸੇ ਸ਼ਕਤੀ ਦਾ ਇਸ ਨੂੰ ਅਨੁਭਵ ਹੋਇਆ, ਜਿਸ ਨੂੰ ਇਸ ਨੇ ਆਤਮਾ ਦਾ ਨਾਉਂ ਦਿੱਤਾ। ਭਾਈਚਾਰਾ ਆਇਆ ਅਤੇ ਉਸ ਦੀ ਸਾਂਝੀਵਾਲਤਾ ਲਈ ਪਰਮ ਆਤਮਾ ਦੀ ਹੋਂਦ ਹੋਈ। ਨਿੱਜੀ ਮਲਕੀਅਤ ਜਾਂ ਸਰਦਾਰੀ ਜਦ ਨਜਾਇਜ਼ ਤਾਕਤ ਬਣ ਵਰਤਣ ਲੱਗੀ ਅਤੇ ਉਸ ਤੋਂ ਵਿਸ਼ਵਾਸਹੀਣਤਾ ਦੀ ਅਵਸਥਾ ਵਿੱਚ ਇਸ ਨੂੰ ਅਜਿਹੀ ਸ਼ਕਤੀ ਘੜਨੀ ਪਈ ਜਿਸ ਦੇ ਆਸਰੇ ਇਹ ਰਹਿ ਸਕੇ, ਤਾਂ ਇਸ ਨੇ ਦੇਵਤੇ ਘੜੇ, ਉਹਨਾਂ ਦੀਆਂ ਮੂਰਤੀਆਂ ਘੜੀਆਂ ਤੇ ਬਣਾਈਆਂ, ਫਿਰ ਉਹਨਾਂ ਨੂੰ ਪੂਜਿਆ ਤੇ ਪੁਜਾਇਆ, ਉਹਨਾਂ ਤੋਂ ਮੰਨਤਾਂ ਮੰਗੀਆਂ ਤੇ ਮੁਰਾਦਾਂ ਮੰਗਵਾਈਆਂ। ਫਿਰ ਸਮੇਂ-ਸਮੇਂ ਤੇ ਜਿਉਂਦੇ ਜਾਗਦੇ ਮਨੁੱਖ ਆਏ, ਜਿਨ੍ਹਾਂ ਨੇ ਲੋਕਾਈ, ਜੋ ਹੁਣ ਤੱਕ ਸੁਸਾਇਟੀ ਬਣ ਚੁੱਕੀ ਸੀ, ਦਾ ਸੱਚਾਈ ਵੱਲ ਧਿਆਨ ਖਿੱਚਿਆ, ਪਰ ਲੋਕਾਈ ਨੇ ਉਹਨਾਂ ਨੂੰ ਮੌਤ ਵੱਲ ਖਿੱਚਿਆ। ਕੁਰਾਹੀਏ ਕਿਹਾ, ਪੱਥਰ ਮਾਰੇ, ਸੂਲੀਆਂ ਤੇ ਟੰਗਿਆ, ਪੁੱਠੀਆਂ ਖੱਲਾਂ ਲਹਾਈਆਂ, ਚਰਖੜੀਆਂ ਤੇ ਚਾੜ੍ਹਿਆ, ਜ਼ਹਿਰਾਂ ਦੇ ਕੇ ਮਾਰਿਆ, ਗੋਲੀਆਂ ਮਾਰੀਆਂ, ਪਰ ਕੁਝ ਚਿਰ ਪਿੱਛੋਂ ਪੂਜਿਆ, ਉਹਨਾਂ ਦੇ ਬੁੱਤ ਬਣਾਏ ਤੇ ਪਹਿਲੇ ਬੁੱਤਾਂ ਵਾਂਗ ਜਿਨ੍ਹਾਂ ਤੋਂ ਉਹਨਾਂ ਨੇ ਵਰਜ ਕੇ ਸੱਚਾਈ ਵੱਲ ਆਉਣ ਲਈ ਕਿਹਾ ਸੀ, ਉਸੇ ਤਰ੍ਹਾਂ ਹੀ ਪੂਜਿਆ। ਜੋ ਵੀ ਜਾਗਦਾ ਮਨੁੱਖ, ਅਵਤਾਰ, ਪੀਰ, ਪੈਗੰਬਰ, ਮਹਾਤਮਾ ਆਇਆ, ਉਸੇ ਹੀ ਆਦਮੀ ਨੂੰ ਉਸੇ ਹੀ ਆਦਮੀ ਨੂੰ ਆਦਮੀ ਜੋ ਪਿਆਰ, ਸਤਿਕਾਰ ਤੇ ਸੱਚ ਤੇ ਇਨਸਾਫ ਪਸੰਦੀ ਤੇ ਸੂਝ-ਬੂਝ ਦਾ ਪੁਤਲਾ ਹੋਵੇ, ਬਣਾਉਣਾ ਚਾਹਿਆ। ਪਰ ਜੇ ਮਹਾਤਮਾ ਬੁੱਧ ਨੇ ਇਸ ਨੂੰ ਆਦਮੀ ਬਣਾਉਣਾ ਚਾਹਿਆ, ਤਾਂ ਉਹ ਬੋਧੀ ਬਣ ਗਿਆ। ਜੇ ਸਵਾਮੀ ਸ਼ੰਕਰਾਚਾਰੀਆ ਨੇ ਇਸ ਨੂੰ ਆਦਮੀ ਬਣਾਉਣਾ ਚਾਹਿਆ ਤਾਂ ਇਹ ਹਿੰਦੂ ਬਣ ਗਿਆ। ਜੇ ਈਸਾ ਮਸੀਹ ਨੇ ਇਸ ਨੂੰ ਆਦਮੀ ਬਣਾਉਣਾ ਚਾਹਿਆ ਤਾਂ ਇਹ ਆਦਮੀ ਨਹੀਂ ਸਗੋਂ ਈਸਾਈ ਬਣ ਗਿਆ। ਇਸੇ ਤਰ੍ਹਾਂ ਹੀ ਜੇ ਮੁਹੰਮਦ ਸਾਹਿਬ ਨੇ ਇਸ ਨੂੰ ਆਦਮੀ ਬਣਾਉਣਾ ਚਾਹਿਆ ਤਾਂ ਇਹ ਮੁਸਲਮਾਨ ਬਣ ਗਿਆ। ਤੇ ਜਦ ਕਬੀਰ ਸਾਹਿਬ ਨੇ ਇਸ ਨੂੰ ਆਦਮੀ ਬਣਾਉਣਾ ਚਾਹਿਆ ਤਾਂ ਇਹ ਕਬੀਰ ਪੰਥੀ ਆ। ਤੇ ਗੁਰੂ ਨਾਨਕ ਨੇ ਜਦ ਇਸ ਨੂੰ ਆਦਮੀ ਬਣਾਉਣਾ ਚਾਹਿਆ ਤਾਂ ਇਹ ਆਦਮੀ ਨਹੀਂ ਸਗੋਂ ਸਿੱਖ ਬਣ ਗਿਆ। ਆਦਮੀ ਨਾ ਬਣਨ ਦੀ ਤਾਂ ਇਸ ਨੇ ਸਹੁੰ ਪਾਈ ਹੋਈ ਹੈ। ਪੰਡਤ ਤਾਂ ਇਹ ਬਣ ਸਕਦਾ, ਸਾਇੰਸਦਾਨ ਇਹ ਵੀ ਬਣ ਸਕਦਾ, ਕਲਾਕਾਰ, ਭਗਤ, ਸੰਤ, ਮਹਾਤਮਾ, ਰਾਜਨੇਤਾ ਆਦਿ ਸਭ ਕੁਝ ਬਣ ਸਕਦਾ, ਪਰ ਆਦਮੀ ਬਣਨ ਤੋਂ ਇਸ ਨੂੰ ਸੰਕੋਚ ਹੈ। ਜਦ ਕਿ ਇਹ ਸਭੇ ਵਸੀਲੇ ਆਦਮੀ ਬਣਨ ਦੀ ਖਾਤਰ ਤੇ ਆਦਮੀ ਬਣਾਉਣ ਦੀ ਖਾਤਰ ਹੀ ਕਰਦਾ, ਪਰ ਫੇਰ ਵੀ ਨਹੀਂ, ਆਦਮੀ ਨਹੀਂ ਬਣ ਸਕਿਆ। ਦੋਸਤੋ, ਇਹ ਸਾਰੀਆਂ ਲਾਈਨਾਂ ਜੋ ਹੁਣੇ-ਹੁਣੇ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਇਹ ਬਹੁਤ ਹੀ ਵਧੀਆ ਕਿਤਾਬ ਕਲਾ ਵਾਹਿਗੁਰੂ ਦੀ, ਜੋ ਕਿ ਮਹਾਨ ਚਿੱਤਰਕਾਰ ਸਰਦਾਰ Sobha Singh ji ਉਹਨਾਂ ਦੁਆਰਾ ਲਿਖੀ ਹੋਈ ਹੈ, ਜੋ ਮੈਨੂੰ ਚੰਗੀਆਂ ਲੱਗੀਆਂ ਤੇ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉਮੀਦ ਕਰਦਾ ਤੁਹਾਨੂੰ ਬਹੁਤ ਵਧੀਆ ਲੱਗੀਆਂ ਹੋਣਗੀਆਂ। ਸੋ ਆਓ ਦੋਸਤੋ, ਮੈਂ ਵੀ ਤੇ ਤੁਸੀਂ ਵੀ, ਆਪਾਂ ਪਹਿਲਾਂ ਆਪਣੇ ਆਪ ਤੋਂ ਸ਼ੁਰੂ ਕਰੀਏ ਕਿ ਪਹਿਲਾਂ ਇੱਕ ਚੰਗੇ ਇਨਸਾਨ ਬਣੀਏ, ਇੱਕ ਆਦਮੀ, ਚੰਗੇ ਆਦਮੀ ਬਣੀਏ। ਉਸ ਤੋਂ ਬਾਅਦ ਜੋ ਅਕਾਲ ਪੁਰਖ ਨੇ ਚਾਹਿਆ ਉਹ ਬਣਦੇ ਰਹਿਣਾ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ। ਫਿਰ ਅੱਗੇ ਮਿਲਦੇ ਹਾਂ ਕਿਸੇ ਨਵੇਂ ਵਿਚਾਰਾਂ 'ਚ।